ਇਹਦੀ ਮੁਬਾਰਕਬਾਦ ਦੇ ਨਾਲ ਇਹ ਗੱਲ ਕੀਤੀ ਵੀ ਜਿੱਥੇ 19% ਤੇ ਤੁਸੀਂ ਪਹੁੰਚ ਗਏ, ਕਿਉਂਕਿ ਇਹ ਸਾਡਾ ਪਿੰਡਾਂ 'ਚ ਸਾਨੂੰ ਰੋਕਿਆ ਗਿਆ, ਜਿਹੜੀ ਸਰਕਾਰ ਉਹੀ ਕਿਸਾਨਾਂ ਦੇ ਭੇਸ 'ਚ, ਪੁਲਿਸ ਜਿਹੜੀ ਆ ਉਹ ਉਹਨਾਂ ਦੇ ਆਪ ਮੈਨੂਫੈਕਚਰਡ ਕਰਕੇ ਜਿਹੜੇ ਆ ਉਹ ਆਮ ਆਦਮੀ ਦੇ, ਅਕਾਲੀ ਦਲ ਦੇ, ਕਾਂਗਰਸ ਦੇ ਬੰਦੇ ਲੈ ਕੇ ਆਉਂਦੇ ਸੀ, ਸਾਨੂੰ ਪਿੰਡਾਂ 'ਚ ਰੋਕਿਆ ਗਿਆ। ਜੇ ਅਸੀਂ ਕਿਤੇ ਪਿੰਡਾਂ 'ਚ ਵੀ ਕੰਪੇਨ ਕਰ ਲੈਂਦੇ, ਸਾਡੇ ਬੂਥ ਲੱਗ ਜਾਂਦੇ ਜਾਂ ਬੂਥ ਏਜੰਟ ਬਹਿ ਜਾਂਦੇ ਸਾਡੇ, ਤਾਂ ਅਸੀਂ 30-35% ਤੇ ਪਹੁੰਚਣਾ ਸੀ। ਤੇ ਜਿਹੜੀ ਇਸ ਕਲੀਅਰ ਮੈਜੋਰਿਟੀ ਆ ਜਿਹੜੀਆਂ ਸਾਡੀਆਂ ਘੱਟੋ ਘੱਟ ਜਿਵੇਂ ਸੀਟਾਂ ਹੈ ਅਨੰਦਪੁਰ ਸਾਹਿਬ, ਪਟਿਆਲਾ, ਫਿਰੋਜ਼ਪੁਰ, ਲੁਧਿਆਣਾ, ਹੁਸ਼ਿਆਰਪੁਰ, ਗੁਰਦਾਸਪੁਰ, ਇਹ ਸੀਟਾਂ ਸਾਡੀਆਂ ਜਿੱਤੀਆਂ ਪਈਆਂ ਸੀ। ਤੇ ਇਹ ਸਿਰਫ ਉਹਨਾਂ ਨੇ ਇਹ ਰਣਨੀਤੀ ਬਣਾਈ। ਮੈਂ ਆਪਣੀ ਗੱਲ ਕਰਦਾ ਲੁਧਿਆਣੇ ਦੀ, ਆ ਜਿੱਥੇ ਖੜੇ ਆ ਇਦੋਂ ਬਾਅਦ ਅੱਗੇ ਸਮਝ ਲਓ ਤਾਲਿਬਾਨ ਦਾ ਏਰੀਆ ਆ ਜਾਂਦਾ ਸੀ ਵੀ ਨਹੀਂ ਜਾਣਾ ਜੀ। ਇੱਥੇ 700 ਤੋਂ ਉੱਤੇ ਬੂਥ ਆ ਜਿੱਥੇ ਸਾਡਾ ਨਾ ਬੂਥ ਏਜੰਟ ਬੈਠਾ, ਨਾ ਪੋਲਿੰਗ ਬੂਥ ਤਾਂ ਬਹੁਤ ਦੂਰ ਦੀ ਗੱਲ ਆ, ਕੰਪੇਨ ਕਰਨ ਵੀ ਨਹੀਂ ਜਾਣ ਦਿੱਤਾ। ਤੇ ਅਸੀਂ 3,01,000 ਵੋਟ ਲਈ ਆ ਇਕੱਲੇ 6 ਹਲਕਿਆਂ ਚੋਂ, ਤੇ ਇਹਨਾਂ ਨੂੰ 320 ਪਈ ਆ, 19,000। ਇੰਨਾ ਕੁਝ ਕਰਕੇ ਤੇ ਆਮ ਆਦਮੀ ਕਾਂਗਰਸ ਦਾ ਸਮਝੌਤਾ ਉਦੋਂ ਬਾਅਦ ਇਹ ਸਰਕਾਰ ਨੇ ਵਰਤਿਆ। ਉਹਦੀ ਅਸੀਂ ਆਪਣੇ ਵਰਕਰਾਂ ਨੂੰ, ਲੀਡਰਸ਼ਿਪ ਆ ਜਿਹੜੀ, ਉਹਨਾਂ ਨੂੰ ਵਧਾਈ ਦਿੱਤੀ ਆ ਵੀ ਤਕੜੇ ਹੋ ਕੇ ਅਗਲਾ ਸਾਡਾ ਪ੍ਰੋਗਰਾਮ ਆ ਉਹ ਪਿੰਡ ਨਾਲ ਜੁੜਨ ਦਾ ਏ।